ਵੀ ਅਸੀਂ ਰਾਜਨੀਤੀ ਵਿੱਚ ਕੀ ਕਰਨ ਆਏ ਹਾਂ, ਕਿਉਂ ਆਏ ਹਾਂ? ਤੁਸੀਂ ਮੈਂਬਰ ਪਾਰਲੀਮੈਂਟ ਬਣੇ ਹੋ, ਤੁਸੀਂ ਐਮਐਲਏ ਬਣ ਸਕਦੇ ਸੀ, ਤੁਸੀਂ ਕੁਝ ਹੋਰ ਵੀ ਬਣੋਗੇ, ਲੇਕਿਨ ਤੁਸੀਂ ਕੀ ਕਰਨ ਆਏ ਹੋ? ਤੁਹਾਡਾ ਮਕਸਦ ਕੀ ਹੈ? ਜਦੋਂ ਇਹ ਸਾਰੀ ਦੀ ਸਾਰੀ ਰਾਜਨੀਤੀ ਸੱਤਾ ਦੇ ਇਰਦ ਗਿਰਦ ਘੁੰਮਣ ਲੱਗ ਪਈ, ਸੱਤਾ ਮਾਨੇ ਪਾਵਰ, ਕਿਉਂਕਿ ਤੁਸੀਂ ਪਾਵਰ ਚਾਹੋਗੇ, ਤੁਹਾਡੇ ਕੋਲ ਪ੍ਰਿਵਿਲੇਜਸ ਆਉਣਗੀਆਂ, ਤੁਹਾਡੇ ਕੋਲ ਸੰਸਾਧਨ ਆਉਣਗੇ, ਤੁਸੀਂ ਆਪਣੀ ਉਸ ਜਿਹਨੂੰ ਕਹਿੰਦੇ ਪੋਲੀਟੀਕਲ ਲੌਂਜੇਵਿਟੀ, ਉਸ ਨੂੰ ਹੋਰ ਲੰਮਾ ਕਰਨਾ ਹੈ ਵੀ ਮੈਂ ਇੱਕ ਵਾਰ ਐਮਪੀ ਬਣ ਗਿਆ, ਮੈਂ ਇੱਕ ਵਾਰ ਐਮਐਲਏ ਬਣ ਗਿਆ, ਮੈਂ ਦੂਸਰੀ ਟਰਮ ਵੀ ਕੱਢਾਂ, ਮੈਂ ਤੀਸਰੀ ਕੱਢਾਂ, ਹਨਾ? ਇੱਥੇ 10-10 ਸਾਲ, 15-15 ਸਾਲ ਮੁੱਖ ਮੰਤਰੀ ਤੁਰਦੇ ਰਹਿੰਦੇ ਨੇ, ਪ੍ਰਧਾਨ ਮੰਤਰੀ ਨੂੰ ਹੁਣ ਤੀਸਰੀ ਟਰਮ ਹੈ, ਵੀ ਜਿਵੇਂ ਉੱਤੋਂ ਲਿਖਵਾ ਕੇ ਆਏ ਹੋਏ ਨੇ ਵੀ ਅਸੀਂ ਕਦੇ ਸੱਤਾ ਛੱਡਣੀ ਨਹੀਂ। ਸੋ ਜਦੋਂ ਇਹ ਸੱਤਾ ਦੀ ਖੇਡ ਆ ਗਈ, ਜਿੱਥੇ ਪਾਵਰ ਆ ਗਈ, ਉੱਥੇ ਫਿਰ ਤੁਹਾਡੀ ਆ ਜਿਹੜੇ ਸਰੋਕਾਰ ਬਚਦੇ ਨੇ, ਪੰਜਾਬ ਦੇ ਹੱਕਾਂ ਦੀ ਗੱਲ, ਪਾਣੀਆਂ ਦੀ ਗੱਲ, ਰਾਖੇ ਹੋਣ ਦੀ ਗੱਲ, ਕੈਪੀਟਲ ਦੀ ਗੱਲ, ਚੰਡੀਗੜ੍ਹ ਦੀ ਗੱਲ। ਹੁਣ ਚੰਡੀਗੜ੍ਹ ਦੀ ਡੈਮੋਗ੍ਰਾਫੀ ਦੇਖ ਲਓ ਤੁਸੀਂ, ਚੰਡੀਗੜ੍ਹ ਛੱਡੋ, ਮੈਂ ਤਾਂ ਕਈ ਵਾਰ ਕਹਿੰਦਾ ਤੁਸੀਂ ਮੋਹਾਲੀ ਦੀ, ਆਪਾਂ ਆਪਣੇ ਹਲਕੇ ਖਰੜ ਦੀ ਤੁਸੀਂ ਦੇਖ ਲਓ ਡੈਮੋਗ੍ਰਾਫੀ, ਉਹਦੇ ਤੁਹਾਨੂੰ ਕਿੰਨੇ ਪੰਜਾਬੀ। ਐਂਡ ਤੁਸੀਂ ਹੋਰ ਛੱਡੋ, ਆਪਾਂ ਪੰਜਾਬ ਯੂਨੀਵਰਸਿਟੀ ਦੀ ਅੱਜ ਗੱਲ ਕਰਦੇ ਪਏ ਆ, ਉਹਦੇ ਸਿੰਡੀਕੇਟ ਤੇ ਸੈਨੇਟ ਉੱਤੇ ਇੱਕ ਵੱਡੀ ਗੱਲ ਡਿਵੈਲਪਮੈਂਟ ਹੈ, ਲੇਕਿਨ ਤੁਸੀਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਜਿਹੜੇ EMPLOYEES ਹੈਗੇ ਨੇ, ਉਹਨਾਂ ਦੇ ਵਿੱਚ ਦੇਖ ਲਓ, ਤੁਹਾਨੂੰ ਪੰਜਾਬੀ ਤੇ ਕਿੰਨੇ ਲੋਕ ਮਿਲਣਗੇ ਡੋਮਿਸਾਈਲ ਦੇ। ਉੱਥੇ ਹਿਮਾਚਲ ਦੇ, ਉੱਥੇ ਹਰਿਆਣਾ, ਨਾਟ ਦੈਟ ਕਿ ਉਹ ਲੋਕ ਡਿਜ਼ਰਵ ਨਹੀਂ ਕਰਦੇ ਹੋਣਗੇ, ਲੇਕਿਨ ਗੱਲ ਤਾਂ ਉਹੀ ਹੈ ਵੀ ਉੱਥੇ ਸਿੰਡੀਕੇਟ 'ਚ ਜਾਂ ਸੈਨੇਟ 'ਚ ਜਿਹੜੇ ਲੋਕ ਬੈਠੇ ਵੀ ਰਹੇ, ਉਹ ਵੀ ਕੀ ਕਰ ਪਾਏ? ਉਹ 15 ਜਿਹੜੇ ਗ੍ਰੈਜੂਏਟ ਹੋਣਗੇ, ਠੀਕ ਹੈ, ਹੱਕ ਹੈ, ਹੱਕ ਹੈ, ਉਹ ਬੈਠਣਗੇ ਤਾਂ ਗੱਲ ਕਰਨਗੇ, ਲੇਕਿਨ ਉਹ ਗੱਲਾਂ ਤਾਂ ਹੋ ਨਹੀਂ ਪਾਈਆਂ। ਪਿਛਲੇ ਤੁਸੀਂ 20-25 ਸਾਲਾਂ 'ਚ ਤੁਸੀਂ ਦੇਖੋ ਲੈਵਲ ਦੇ ਉੱਤੇ ਕਿੰਨੀ ਡਾਇਲੂਸ਼ਨ ਆਈ ਹੈ। ਮੈਂ ਇੱਕ ਦਿਨ ਪੰਜਾਬ ਯੂਨੀਵਰਸਿਟੀ ਕੁਝ ਫੋਟੋ ਸਟੇਟ ਕਰਾ ਰਿਹਾ ਸੀ, ਮੈਨੂੰ ਇੱਕ ਵਿਅਕਤੀ ਨੇ ਮਿਲ ਕੇ ਗੱਲ ਕਹੀ, ਕਹਿੰਦਾ ਜੀ ਤੁਸੀਂ ਜੇ ਕਰਨਾ ਚਾਹੋ ਤਾਂ ਆਹ ਖਬਰ ਕਰਿਓ ਵੀ ਪੰਜਾਬ ਯੂਨੀਵਰਸਿਟੀ ਦੇ ਵਿੱਚ, ਜਿਹੜੀ ਪੰਜਾਬ ਦੀ ਯੂਨੀਵਰਸਿਟੀ ਹੈ, ਉਹਦੇ ਵਿੱਚ ਗੈਰ ਪੰਜਾਬੀ ਕਿੰਨੇ ਕੁ EMPLOYED ਹੈਗੇ ਨੇ। ਕਹਿੰਦਾ ਕਦੇ ਤਾਂ ਸਰਵੇ ਕਰਾ ਕੇ ਵੇਖਿਓ। ਮੈਂ ਕਿਹਾ ਤੁਸੀਂ ਪੰਜਾਬ ਦੀ ਗੱਲ ਕਰਦੇ ਹੋ, ਯੂਨੀਵਰਸਿਟੀ ਦੀ ਗੱਲ ਕਰਦੇ ਹੋ, ਤੁਸੀਂ ਚੰਡੀਗੜ੍ਹ 'ਚ ਸਰਵੇ ਕਰਾ ਕੇ ਦੇਖ ਲਓ, ਚੰਡੀਗੜ੍ਹ ਪੁਲਿਸ 'ਚ ਸਰਵੇ ਕਰਾ ਕੇ ਦੇਖ ਲਓ, ਜੋ ਕਿ ਕਹਿਣ ਨੂੰ ਤਾਂ ਪੰਜਾਬ ਦੀ ਰਾਜਧਾਨੀ ਹੈ, ਪੰਜਾਬ ਦਾ ਹੱਕ ਹੈ।
ਸੱਤਾ 'ਚ ਰਹਿਣਾ, ਤੁਸੀਂ ਕਿਹਾ ਵੀ ਦੋ ਵਾਰ ਤਿੰਨ ਵਾਰ, ਮਾੜੀ ਗੱਲ ਨਹੀਂ ਗੀ, ਲੇਕਿਨ Political discourse ਕੀ ਆ ਤੁਹਾਡਾ? ਪੋਲੀਟੀਕਲ ਬੰਦਿਆਂ ਦਾ ਡਿਸਕੋਰਸ ਵੀ ਤਾਂ ਦੇਖੋ ਕੀ, ਜਦੋਂ ਬੈਠ ਇਕੱਠੇ ਹੁੰਦੇ ਆ, ਕਾਹਦੇ ਬਾਰੇ ਗੱਲਾਂ ਹੁੰਦੀਆਂ? ਵੀ ਕੋਠੀ ਕਿਹੜੀ ਬਣਾਈ, ਕਿੰਨੇ ਕਨਾਲ ਦੀ, ਗੱਡੀ ਕਿਹੜੀ ਲਈ, ਬ੍ਰਾਂਡ ਕੱਪੜੇ ਕਿਹੜੇ ਪਾਏ,
ਬਾਹਰਲੀ ਕਿਹੜੀ ਯੂਨੀਵਰਸਿਟੀ 'ਚ ਨਿਆਣੇ ਪੜ੍ਹ ਰਹੇ ਨੇ।
ਹਾਂ, ਯੂਨੀਵਰਸਿਟੀ ਕਿੱਥੇ ਪੜ੍ਹਾ ਰਹੇ ਹੋ, ਸਕੂਲ ਕਿਹੜੇ 'ਚ ਪੜ੍ਹਾ ਰਹੇ ਹੋ। ਉੱਥੇ ਇਹ ਡਿਸਕੋਰਸ ਨਹੀਂ ਹੁੰਦਾ ਵੀ ਯਾਰ ਪੰਜਾਬੀ ਯੂਨੀਵਰਸਿਟੀ ਭਾਸ਼ਾ ਆਧਾਰ ਤੇ ਬਣੀ ਸੀ, ਇਹਦੇ 'ਚ ਰਿਸਰਚ ਪ੍ਰੋਜੈਕਟ ਹੋਰ ਕਿੰਨੇ ਆਉਣੇ ਚਾਹੀਦੇ ਆ, ਸਪੋਰਟਸ ਯੂਨੀਵਰਸਿਟੀ ਆ ਉਹ ਕਿੰਨੀ ਕੁ ਪਰਫਾਰਮ ਕਰ ਰਹੀ ਹੈ, ਨਹੀਂ ਤੇ ਸਾਡਾ ਟੈਲੈਂਟ ਦੀ ਕਮੀ ਥੋੜ੍ਹੀ ਆ। ਮੈਂ ਨਾ, ਤੁਸੀਂ ਹੁਣ ਗੱਲ ਕਰ ਰਹੇ ਹੋ ਵੀ ਯੂਨੀਵਰਸਿਟੀ ਗਏ, ਮੈਂ 2008 ਦੀ ਗੱਲ ਸੁਣਾ ਰਿਹਾ ਤੁਹਾਨੂੰ। ਬਤੌਰ ਸੈਨੇਟ ਮੈਂਬਰ ਮੈਂ ਇੱਕ ਕਿਸੇ ਕਾਲਜ 'ਚ ਸਿਲੈਕਸ਼ਨ ਵਾਸਤੇ ਗਿਆ ਸੀ। ਸੈਨੇਟ ਦਾ ਸਿਲੈਕਸ਼ਨ ਪੈਨਲ ਯੂਨੀਵਰਸਿਟੀ ਵੱਲੋਂ ਜਾਂਦਾ ਹੈ। ਇੱਕ ਮੋਗੇ ਜ਼ਿਲ੍ਹੇ ਦੇ ਇੱਕ ਇੰਟੀਰੀਅਰ ਕਾਲਜ 'ਚ ਮੈਂ ਸਿਲੈਕਸ਼ਨ, ਜਿਹੜੇ ਬੱਚੇ ਆਏ, ਲੈਕਚਰਾਰ ਦੀ ਸਿਲੈਕਸ਼ਨ ਸੀ, ਪੰਜ ਬੱਚਿਆਂ ਚੋਂ ਤਿੰਨ ਬਾਹਰਲੇ ਸੀ, ਆਊਟ ਆਫ ਸਟੇਟ ਪੰਜਾਬ ਦੇ, ਤੇ ਦੋ ਆਪਣੇ ਸੀ, ਉਹ ਵੀ ਦੋਨੋਂ ਕੁੜੀਆਂ ਹੀ ਸੀ। ਤਾਂ ਹੀ ਅਸੀਂ ਕਹਿੰਦੇ ਆ ਵੀ ਜਿਹੜੇ ਬੱਚੇ ਕਾਬਲ ਇੱਥੇ ਕੁਝ ਕਰ ਸਕਦੇ, ਜਿਹੜਾ ਆਈਲੈਟਸ ਨੇ ਸਾਡਾ ਨੁਕਸਾਨ ਕੀਤਾ ਆ, ਉਹਦੇ ਕਰਕੇ ਵੀ ਬਹੁਤ ਅਸੀਂ ਮਤਲਬ ਪਿਛੜ ਗਏ।